ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਆਪਾਂ ਸਬਜ਼ੀ ਸਟੋਰ ਕਰਨੀ ਦੱਸਦੇ ਹਾਂ, ਤੁਸੀਂ ਵੀਹ ਦਿਨ ਵੀ ਸਟੋਰ ਫਰਿੱਜ ਵਿੱਚ ਕਰ ਸਕਦੇ ਹੋ ਤੇ ਇਸ ਤਰ੍ਹਾਂ ਲੱਗੇਗਾ ਜਿਵੇਂ ਬਿਲਕੁਲ ਤਾਜ਼ੀ ਕੱਢੀ ਹੈ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ, ਦਸਵਾਂ ਦਿਨ ਹੈ ਅੱਜ ਜਿਹੜੀ ਸਬਜ਼ੀ ਮੈਂ ਸਟੋਰ ਕੀਤੀ ਸੀ, ਸ਼ਿਮਲਾ ਮਿਰਚਾਂ ਤੇ ਟਮਾਟਰ ਆ। ਜਦੋਂ ਜ਼ਰੂਰਤ ਹੋਵੇ ਨਾਲ ਨਾਲ ਮੈਂ ਟਮਾਟਰ ਬਾਹਰ ਕੱਢ ਲੈਂਦੀ। ਬਸ ਜੀ ਇੰਨਾ ਕੁ ਹੁੰਦਾ ਕਿ ਮਿਰਚ ਦੀ ਡੰਡੀ ਥੋੜ੍ਹੀ ਜਿਹੀ ਇੱਦਾਂ ਹੋ ਜਾਂਦੀ, ਕਿਉਂਕਿ ਅੱਜ ਦਸਵਾਂ ਦਿਨ ਹੈ ਇਹਨੂੰ ਪੂਰੇ ਸਟੋਰ ਕੀਤੀ ਨੂੰ। ਤੇ ਦੇਖੋ ਜੀ, ਬਿਲਕੁਲ ਉਸੇ ਤਰ੍ਹਾਂ ਟਮਾਟਰ ਤਾਂ ਉਸੇ ਤਰ੍ਹਾਂ ਹੀ ਹੁੰਦੇ ਆ, ਬਿਲਕੁਲ ਨਹੀਂ। ਮੈਂ ਅਲੱਗ-ਅਲੱਗ ਸਟੋਰ ਕਰਦੀ ਹਾਂ। ਟਮਾਟਰ ਵਾਲਾ ਪੋਲੀਥੀਨ ਕੱਢਣਾ ਸੀ ਤੇ ਮੈਂ ਸ਼ਿਮਲਾ ਮਿਰਚ ਦੇ ਵਿੱਚ ਹੀ ਪਾਤਾ, ਕਿਉਂਕਿ ਸ਼ਿਮਲਾ ਮਿਰਚਾਂ ਕੱਲ੍ਹ ਪਰਸੋਂ ਇੱਕ ਦੋ ਪਾਉਣੀਆਂ ਸੀ, ਇਹ ਜ਼ਿਆਦਾ ਸੀ, ਵਿੱਚੋਂ ਮੈਂ ਕੱਢ ਲੈਂਦੀ ਹਾਂ, ਫਿਰ ਉਵੇਂ ਸਟੋਰ ਕਰ ਦਿੰਦੀ। ਟਮਾਟਰ ਮੈਂ ਇਹਨਾਂ ਦੇ ਵਿੱਚ ਹੀ ਰੱਖਤੇ ਸੀ। ਤੇ ਆਓ ਜੀ ਆਪਾਂ ਫਿਰ ਦੱਸਦੇ ਹਾਂ ਕਿਵੇਂ ਸਟੋਰ ਕਰਨੀ ਆ। ਇਹ ਪੋਲੀਥੀਨ ਲੈਣੇ ਆ ਜੀ, ਇਹ ਜਿਹੜੇ ਪੋਲੀਥੀਨ ਹੁੰਦੇ ਨਾ ਅੱਜ ਕੱਲ੍ਹ ਆਮ ਹੀ ਆਉਂਦੇ ਆ, ਤੇ ਇਹ ਪੋਲੀਥੀਨ ਵਿੱਚ ਸਟੋਰ ਕਰਕੇ ਜਾਂ ਤੁਸੀਂ ਅਖਬਾਰ ਵਿੱਚ ਵੀ ਸਟੋਰ ਕਰ ਸਕਦੇ ਹੋ। ਤੇ ਮੇਰੇ ਪੋਲੀਥੀਨ ਵੀ ਬਹੁਤ ਪੁਰਾਣੇ ਆ, ਕਿਉਂਕਿ ਮੈਂ ਦੋ ਸਾਲ ਹੋ ਗਏ, ਦੋ ਢਾਈ ਸਾਲ ਇਵੇਂ ਹੀ ਸਬਜ਼ੀਆਂ ਸਟੋਰ ਕਰਕੇ ਰੱਖਦੀ ਹਾਂ। ਕਈ ਵਾਰੀ ਤਾਂ ਜੀ ਮੇਰੀ ਵੀਹ ਵੀਹ ਪੱਚੀ ਪੱਚੀ ਦਿਨ ਵੀ ਸਬਜ਼ੀ ਪਈ ਰਹਿੰਦੀ ਗਰਮੀ 'ਚ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਇਹ ਗੋਭੀ ਹੈ, ਇਹ ਗੋਭੀ ਨੂੰ ਇਸ ਤਰ੍ਹਾਂ ਪਾ ਕੇ ਚੰਗੀ ਤਰ੍ਹਾਂ ਬੰਦ ਕਰਨਾ ਹੈ। ਤੇ ਪੋਲੀਥੀਨ ਮੈਂ ਮਸ਼ੀਨ ਵਿੱਚ ਧੋ ਲੈਂਦੀ ਹਾਂ ਜਦੋਂ ਇਹ ਖਰਾਬ ਹੋ ਜਾਂਦੇ ਪੋਣਿਆਂ ਦੇ ਨਾਲ ਹੀ, ਇਹਨਾਂ ਨੂੰ ਇਹ ਧੁੱਪ ਵੀ ਜਾਂਦੇ ਆ, ਹੱਥ ਨਾਲ ਵੀ ਧੁੱਪ ਜਾਂਦੇ ਵੈਸੇ ਵਧੀਆ। ਤੇ ਇਹਨੂੰ ਆਪਾਂ ਇੱਕ ਮੋਮੀ ਕਾਗਜ਼ ਵਿੱਚ ਪਾਉਣਾ ਹੈ, ਇਸ ਚੀਜ਼ ਦਾ ਖਿਆਲ ਰੱਖਣਾ, ਫਿਰ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ ਬਸ ਇਸ ਤਰ੍ਹਾਂ। ਤੇ ਥੋੜ੍ਹੀ ਜਿਹੀ ਹਵਾ ਜੇ ਇਹਦੇ ਵਿੱਚ ਭਰੀ ਗਈ ਉਹ ਕੱਢ ਦੇਣੀ ਹੈ। ਤੇ ਇਹ ਤੁਸੀਂ ਤੁਹਾਡੀ ਗੋਭੀ ਸਟੋਰ ਹੋ ਗਈ। ਇਹ ਟਮਾਟਰ ਪਿੱਛੇ ਜੇ ਗਰਮੀਆਂ ਵਿੱਚ ਜੀ ਟਮਾਟਰ ਬਹੁਤ ਮਹਿੰਗੇ ਹੋ ਗਏ ਸੀ, ਤੇ ਮੈਂ ਪਹਿਲਾਂ ਹੀ ਦੋ ਕਿਲੋ ਲਿਆਈ ਹੋਈ ਸੀ, ਉਹ ਮੇਰੇ ਸਟੋਰ ਪਏ ਹੋਏ ਸੀ, ਤੇ ਮੈਂ ਇੱਕ ਮਹੀਨਾ ਉਹ ਟਮਾਟਰ ਨਾਲ ਕੱਢਿਆ ਫਰਿੱਜ 'ਚ। ਇਸੇ ਤਰ੍ਹਾਂ ਸਟੋਰ ਜਦੋਂ ਕੋਈ ਤਰੀ ਵਾਲੀ ਸਬਜ਼ੀ ਬਣਾਉਣੀ ਸੀ ਤੇ ਮੈਂ ਇੱਕ ਦੋ ਕੱਢ ਕੇ ਪਾ ਲੈਂਦੀ ਸੀ। ਇਹ ਵੀ ਆਪਾਂ ਦੋ ਕਿਲੋ ਲਿਆਏ ਆ ਟਮਾਟਰ, ਮੈਂ ਇਸੇ ਤਰ੍ਹਾਂ ਸਰਦੀ ਵਿੱਚ ਸਟੋਰ ਕਰ ਸਟੋਰ ਕਰਦੀ ਹਾਂ। ਤੁਹਾਨੂੰ ਪਤਾ ਹੀ ਸਰਦੀ 'ਚ ਦੋ ਤਿੰਨ ਦਿਨ ਤਾਂ ਬਾਹਰ ਵਧੀਆ ਰਹਿੰਦੀਆਂ, ਪਰ ਬਾਅਦ ਵਿੱਚ ਥੋੜ੍ਹਾ ਜਿਹਾ ਉਹ ਹੋਰ ਜਿਹੀਆਂ ਹੋ ਜਾਂਦੀਆਂ। ਤੇ ਜੇ ਖੇਤਾਂ ਵਿੱਚੋਂ ਵੀ ਆਪਾਂ ਜ਼ਿਆਦੀਆਂ ਤੋੜ ਲਈਏ ਸਬਜ਼ੀ, ਤੇ ਮੈਂ ਇਸ ਤਰ੍ਹਾਂ ਬੈਂਗਣ ਵਗੈਰਾ ਸਾਰੇ ਸਟੋਰ ਕਰਕੇ ਰੱਖ ਲੈਂਦੀ ਹਾਂ। ਤੇ ਗਾਜਰਾਂ ਨੇ, ਤੇ ਗਾਜਰਾਂ ਵੀ ਬਿਲਕੁਲ ਆਪਾਂ ਉਸੇ ਤਰ੍ਹਾਂ ਸਟੋਰ ਕਰਾਂਗੇ। ਨਾਲੇ ਤਾਂ ਜੀ ਜਿਹੜੇ ਪੋਲੀਥੀਨਾਂ ਸਟੋਰ ਕਰਦੇ ਆ ਉਹ ਲੰਬਾ ਟਾਈਮ ਕੱਢ ਜਾਂਦੇ ਨੇ, ਛੇ ਛੇ ਮਹੀਨੇ ਵੀ ਕਈ ਵਾਰੀ ਖਰਾਬ ਨਹੀਂ ਹੁੰਦੇ। ਕਿਤੇ ਖਰਾਬ ਹੋ ਜਾਂਦੇ ਆਪਾਂ ਸੁੱਟ ਦਈਦੇ, ਨਹੀਂ ਤੇ ਉਵੇਂ ਹੀ ਧੋ ਕੇ ਫਿਰ ਦੁਬਾਰਾ ਉਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਨਾਲੇ ਜੀ ਸਬਜ਼ੀਆਂ ਲੰਬੇ ਸਮੇਂ ਤੱਕ ਸਟੋਰ ਰਹਿ ਸਕਦੀਆਂ। ਇਹ ਸਬਜ਼ ਇਹ ਜਿਹੜੀ ਵੀਡੀਓ ਜੀ ਮੈਂ ਮਹੀਨਾ ਡੇਢ ਮਹੀਨਾ ਹੋ ਗਿਆ ਬਣਾਈ ਨੂੰ, ਪਰ ਉਹ ਟਾਈਮ ਹੀ ਨਹੀਂ ਲੱਗਿਆ। ਅੱਜ ਦੇਖਿਆ, ਮੈਮਰੀ ਸਾਫ਼ ਕਰਨ ਲੱਗੀ, ਮੈਂ ਕਿਹਾ ਚੱਲ ਕਿਉਂ ਨਾ ਮੈਂ ਅੱਜ ਹੀ ਇਹ ਪੋਸਟ ਕਰਦਾ, ਤੇ ਨਾਲੇ ਭੈਣਾਂ ਨੂੰ ਪਤਾ ਲੱਗ ਜਾਂਦਾ ਵੀ ਸਬਜ਼ੀ ਸਟੋਰ ਕਰਨੀ, ਕਿਉਂਕਿ ਆਪਾਂ ਲੰਬੇ ਸਮੇਂ ਤੋਂ ਇਹ ਸਟੋਰ ਕਰ ਰਹੇ ਹਾਂ। ਤੇ ਇਹ ਤਰੀਕਾ ਜੀ ਬਹੁਤ ਵਧੀਆ ਹੈ। ਤੇ ਜਿਹੜੇ ਖੀਰੇ ਆ, ਜਿਵੇਂ ਆਪਾਂ ਖੀਰੇ ਥੋੜ੍ਹੇ ਜਿਹੇ ਵਰਤੋਂ ਹੁੰਦੇ, ਆਪਾਂ ਇਸ ਤਰ੍ਹਾਂ ਇੱਕ ਕਾਪੀ ਦਾ ਤੁਸੀਂ ਪੇਜ ਜਾਂ ਅਖਬਾਰ ਦਾ ਵੀ ਲੈ ਸਕਦੇ ਹੋ। ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਬਸ ਬੰਦ ਹੀ ਕਰਨਾ ਹੈ, ਤੇ ਇਹਨੂੰ ਆਪਾਂ ਕਿਉਂਕਿ ਕੱਲ੍ਹ ਨੂੰ ਪਰਸੋਂ ਨੂੰ ਵਰਤਣਾ ਹੈ, ਤੇ ਆਪਾਂ ਇਸੇ ਤਰ੍ਹਾਂ ਰੱਖ ਦਾਂਗੇ।
ਤੇ ਇਹ ਬਹੁਤ ਹੀ ਵਧੀਆ ਤਰੀਕਾ ਹੈ ਤੇ ਬਿਲਕੁਲ ਜਦੋਂ ਖੀਰੇ ਕੱਢੋਗੇ ਤੇ ਫਰੈਸ਼ ਹੀ ਰਹਿਣਗੇ। ਇਸ ਤਰ੍ਹਾਂ ਉਹਨਾਂ ਦੇ ਪਾਣੀ ਜਾਂ ਕੋਈ ਵੀ ਜਿਵੇਂ ਸੁੱਕ ਜਿਹੀ ਜਾਂਦੀ ਸਬਜ਼ੀ, ਉਹ ਨਹੀਂ ਸੁੱਕੇਗੀ। ਜਿਹੜੀਆਂ ਹਰੀਆਂ ਮਿਰਚਾਂ ਉਹਦੀਆਂ ਤੁਸੀਂ ਡੁੰਡੀਆਂ ਲਾਹ ਕੇ ਉਹਨੂੰ ਸਟੋਰ ਕਰਨਾ ਹੈ। ਉਹਨੂੰ ਤੁਸੀਂ ਪੋਲੀਥੀਨ ਵਿੱਚ ਵੀ ਕਰ ਸਕਦੇ ਹੋ, ਅਖਬਾਰ ਵਿੱਚ ਵੀ। ਆਪਾਂ ਕਾਪੀ ਦੇ ਪੀਸ ਥੋੜ੍ਹੀਆਂ ਜਿਹੀਆਂ ਸੀ ਤੇ ਇਸ ਤਰ੍ਹਾਂ, ਕਿਉਂਕਿ ਇਹ ਤਾਂ ਰੋਜ਼ ਹੀ ਚਾਹੀਦੀਆਂ ਹੁੰਦੀਆਂ ਜੀ। ਵੀਡੀਓ ਦੇਖਣ ਤੱਕ ਜੇਕਰ ਤੁਹਾਨੂੰ ਵੀਡੀਓ ਸਾਡੀ ਬਹੁਤ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇਸ ਤਰ੍ਹਾਂ ਸਬਜ਼ੀਆਂ ਤੁਸੀਂ ਸਟੋਰ ਵੀ ਕਰ ਸਕਦੇ ਹੋ, ਲੰਬੇ ਸਮੇਂ ਤੱਕ ਖਰਾਬ ਵੀ ਨਹੀਂ ਹੋਣਗੀਆਂ ਬਿਲਕੁਲ, ਤੇ ਤੁਹਾਨੂੰ ਆਸਾਨੀ ਵੀ ਬਹੁਤ ਹੋਏਗੀ। ਸਾਡੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਧੰਨਵਾਦ।